ਅੱਜ ਉਹ ਘੜੀ ਆ ਚੁੱਕੀ ਹੈ ਜਿਸ ਨੂੰ ਸਾਰਿਆਂ ਨੂੰ ਇੰਤਜ਼ਾਰ ਸੀ ਕਿ ਤਰਨਤਾਰਨ ਦੇ ਵਿੱਚ ਕੌਣ ਬਾਜੀ ਮਾਰੇਗਾ। ਹਾਲਾਂਕਿ ਆਮ ਆਦਮੀ ਪਾਰਟੀ ਸਭ ਤੋਂ ਅੱਗੇ ਚੱਲ ਰਹੀ ਹੈ ਤੇ ਉੱਥੇ ਵੱਡੀ ਲੀਡ ਦੇ ਨਾਲ ਅੱਜ ਜਿੱਤ ਪ੍ਰਾਪਤ ਵੀ ਕਰ ਸਕਦੀ ਹੈ। ਲਗਭਗ ਸਾਰੇ ਨਤੀਜਿਆਂ ਨੂੰ ਲੈ ਕੇ ਕਾਫੀ ਰਾਉਂਡ ਹੋ ਚੁੱਕੇ ਨੇ ਤੇ ਉੱਥੇ ਹੀ ਸਾਡੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਨੇ ਤੇ ਉਹਨਾਂ ਦੇ ਨਾਲ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਧੰਨਵਾਦ ਜੀ, ਧੰਨਵਾਦ ਹਰਵਿੰਦਰ ਜੀ, ਸਤਿ ਸ਼੍ਰੀ ਅਕਾਲ।
ਸਰ, ਅੱਜ ਵੱਡੀ ਲੀਡ ਦੇ ਨਾਲ ਬਹੁਤ ਸਾਰੇ ਰਾਉਂਡ ਹੋ ਗਏ ਤੇ ਆਮ ਆਦਮੀ ਪਾਰਟੀ ਨੇ ਸਾਰਿਆਂ ਨੂੰ ਜਿਹੜਾ ਕਿ ਪਿੱਛੇ ਛੱਡ ਦਿੱਤਾ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਵੀ ਤੇ ਤੁਹਾਡੇ ਰਾਹੀਂ ਮੇਰੀ ਪਾਰਟੀ ਦੇ ਜਿੰਨੇ ਆਗੂ ਸਾਹਿਬਾਨ ਨੇ, ਵਰਕਰ ਸਾਹਿਬਾਨ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤਰਨਤਾਰਨ ਦੇ ਵਿੱਚ ਕੰਮ ਕੀਤਾ, ਉਹਨਾਂ ਸਾਰਿਆਂ ਦੀਆਂ ਮਿਹਨਤ ਸਦਕਾ ਅੱਜ ਆਮ ਆਦਮੀ ਪਾਰਟੀ ਵੱਡੀ ਜਿੱਤ ਵੱਲ ਵਧ ਰਹੀ ਹੈ ਤੇ ਥੋੜੀ ਦੇਰ ਦੇ ਵਿੱਚ ਕਲੀਅਰ ਰਿਜ਼ਲਟ ਜਿਹੜਾ ਉਹ ਸਾਰਾ ਸਾਹਮਣੇ ਆ ਜਾਏਗਾ।
ਸਰ, ਅੱਜ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਆ ਤੇ ਬਹੁਤ ਬਹੁਤ ਸਾਰੀ ਇਹ ਦੱਸਿਆ ਜਾ ਰਿਹਾ ਸੀ ਕਿ ਪੰਥਕ ਸੀਟ ਹੈ ਜਿਹੜੀ ਕਿ ਇਹ ਤਰਨਤਾਰਨ ਦੀ ਮੰਨੀ ਜਾਂਦੀ ਹੈ। ਹਾਲਾਂਕਿ ਲਗਾਤਾਰ ਚਰਚਾ ਇਹ ਹੋ ਰਹੀ ਸੀ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਜਿਹੜਾ ਉਮੀਦਵਾਰ ਮਨਦੀਪ ਸਿੰਘ ਐਲਾਨੇ ਗਏ, ਉਹ ਵੀ ਅੱਗੇ ਨਾ ਹੋ ਸਕਦਾ, ਪਰੰਤੂ ਉਹ ਤੀਜੇ ਨੰਬਰ ਤੇ ਦੇਖਣ ਨੂੰ ਮਿਲ ਰਹੇ ਨੇ।
ਦੇਖੋ, ਨੰਬਰਾਂ ਦਾ ਤਾਂ ਤੁਸੀਂ ਦੇਖ ਕੇ ਹੈਰਾਨ ਤੇ ਪਰੇਸ਼ਾਨ ਵੀ ਹੋ ਜਾਓਗੇ ਤੇ ਲੋਕ ਵੀ ਹੈਰਾਨ ਪਰੇਸ਼ਾਨ ਹੋਣਗੇ। ਜਿਹੜੀ ਪਾਰਟੀ ਪੰਜਾਬ ਦੇ ਵਿੱਚ 2027 ਦੇ ਵਿੱਚ ਦਮ ਭਰ ਰਹੀ ਹੈ, ਬਹੁਤ ਦਮਗਜੇ ਮਾਰ ਰਹੀ ਕਿ ਅਸੀਂ ਸਰਕਾਰ ਬਣਾਵਾਂਗੇ, ਉਹ ਕਿੱਥੋਂ ਕਿੱਥੇ ਚਲੀ ਗਈ, ਦੇਖ ਹੀ ਰਹੇ ਹੋ ਤੁਸੀਂ। ਤੇ ਜਿਹੜੀ ਗੱਲ ਰਹੀ ਉੱਥੇ ਪੰਥਕ ਸੀਟ ਹੋਣ ਦੀ ਤੇ ਅਕਾਲੀ ਦਲ ਦੀ, ਉੱਥੇ ਉਹ ਜਿਹੜੀ ਕੈਂਡੀਡੇਟ ਸੀ ਨਾ ਪ੍ਰੋਫੈਸਰ ਸੁਖਵਿੰਦਰ ਕੌਰ, ਉਹ ਅਕਾਲੀ ਦਲ ਦੀ ਨਹੀਂ ਸੀ ਹਰਵਿੰਦਰ ਜੀ, ਉਹ ਇੱਕ 40 ਪਿੰਡਾਂ ਦਾ ਗਰੁੱਪ ਬਣਿਆ ਹੋਇਆ ਸੀ ਆਜ਼ਾਦ ਗਰੁੱਪ, ਉਹਨਾਂ ਦੀ ਮੈਂਬਰ ਸੀ। ਤੇ ਉਹਨਾਂ 40 ਪਿੰਡਾਂ ਦੇ ਵਿੱਚੋਂ ਹੀ ਉਹਨਾਂ ਨੂੰ ਜਿਹੜੀ ਵੋਟ ਪਈ ਹੈ ਥੋੜੀ ਬਹੁਤੀ ਜਿਹੜੀ ਪੈ ਕੇ ਉਹ ਸੈਕਿੰਡ ਨੰਬਰ ਤੇ ਆਏ ਨੇ। ਅਕਾਲੀ ਦਲ ਨੂੰ ਵੋਟ ਨਹੀਂ ਉੱਥੇ ਪਈ। ਅਕਾਲੀ ਦਲ ਦਾ ਤਾਂ ਇੱਕ ਨਾਂ ਹੀ ਹੈ, ਉਹ ਆਜ਼ਾਦ ਗਰੁੱਪ ਨੂੰ ਵੋਟ ਉੱਥੇ ਪਈ ਹੈ ਤੇ ਉਹ ਸੈਕਿੰਡ ਨੰਬਰ ਤੇ ਆਜ਼ਾਦ ਗਰੁੱਪ ਆਇਆ। ਮੋਹਰ ਜਿਹੜੀ ਆ ਉਹ ਜ਼ਰੂਰ ਉਹਨਾਂ ਦੇ ਅਕਾਲੀ ਦਲ ਦੀ ਲੱਗੀ ਸੀ, ਕਿਉਂਕਿ ਟਿਕਟ ਅਕਾਲੀ ਦਲ ਦੀ ਤੇ ਲੜੇ ਨੇ।
ਜੀ, ਜਿਸ ਤਰ੍ਹਾਂ ਦੇਖਿਆ ਜਾਵੇ ਕਿ ਤਰਨਤਾਰਨ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਅੱਗੇ ਆਈ ਆ, 2027 ਦੀਆਂ ਨੂੰ ਚੋਣਾਂ ਕਿਵੇਂ ਦੇਖਦੇ ਹੋ ਜੀ? ਕਿਉਂਕਿ ਇਹ ਸੈਮੀ ਫਾਈਨਲ ਤੁਸੀਂ ਮੰਨਦੇ ਹੋ ਕਿਤੇ ਨਾ ਕਿਤੇ?
ਹਰਵਿੰਦਰ ਜੀ, ਚਲੋ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਫਾਈਨਲ ਜਾਂ ਸੈਮੀ ਫਾਈਨਲ, ਲੇਕਿਨ ਮੈਂ ਇਹ ਗੱਲ ਜ਼ਰੂਰ ਕਹਿ ਸਕਦਾ ਕਿ 2027 ਦੇ ਵਿੱਚ ਜਿਹੜੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਮੈਨੂੰ ਲੱਗਦਾ ਹੈ ਇਹਨਾਂ ਚੋਂ ਕਿਸੇ ਵੀ ਪਾਰਟੀ ਦਾ ਨਾਂ ਨਿਸ਼ਾਨ ਤੱਕ ਜਿਹੜਾ ਉਹ ਨਹੀਂ ਰਹੇਗਾ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਵੀ ਕੋਈ ਬਣਾਉਂਦੀ ਹੈ ਤਾਂ ਇਹੋ ਜਿਹੇ ਰਿਕਾਰਡ ਬਣਾਉਂਦੀ ਹੈ ਜਿਹਦਾ ਕੋਈ ਤੋੜ ਹੁੰਦਾ ਹੀ ਨਹੀਂ। ਤੇ ਨਾ ਪੰਜਾਬ ਦੇ ਵਿੱਚ ਕਾਂਗਰਸ ਕੋਲ, ਨਾ ਕਿਸੇ ਹੋਰ ਪਾਰਟੀ ਕੋਲ। ਆਮ ਆਦਮੀ ਪਾਰਟੀ ਖਾਸ ਕਰਕੇ ਪੰਜਾਬ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਸਾਡੀ ਪਾਰਟੀ ਦੀ ਸਾਰੀ ਲੀਡਰਸ਼ਿਪ ਹੈ, ਅਰਵਿੰਦ ਕੇਜਰੀਵਾਲ ਜੀ ਸੁਪਰੀਮੋ ਨੇ ਸਾਡੀ ਪਾਰਟੀ ਦੇ, ਤੇ ਉਹਨਾਂ ਦਾ ਕਿਸੇ ਦਾ ਤੋੜ ਇਹਨਾਂ ਪਾਰਟੀਆਂ ਕੋਲ ਹੈ ਨਹੀਂ। ਤੇ ਇਹਨਾਂ ਪਾਰਟੀਆਂ ਕੋਲੇ ਭਾਵੇਂ ਉਹ ਵੱਡੇ ਲੀਡਰ ਨੇ, ਕਾਂਗਰਸ ਪਾਰਟੀ ਦੇ ਨੇ, ਅਕਾਲੀ ਦਲ ਦੇ ਨੇ ਜਾਂ ਬੀਜੇਪੀ ਦਾ, ਦੇਖੋ ਕੀ ਬੁਰਾ ਹਾਲ ਹੋਇਆ ਪੰਜਾਬ ਦੇ ਵਿੱਚ। ਕਹਿੰਦੇ ਅਸੀਂ ਸਰਕਾਰ ਬਣਾਵਾਂਗੇ, ਜੋ ਕੂੜ ਕਬਾੜ ਇਕੱਠਾ ਕਰਕੇ ਬੀਜੇਪੀ 'ਚ ਸ਼ਾਮਲ ਕਰਕੇ ਤੇ ਉਹਨਾਂ ਦੇ ਸਿਰ ਦੇ ਉੱਤੇ ਜਿਹੜੇ ਚੱਲੇ ਹੋਏ ਕਾਰਤੂਸ ਨੇ, ਉਹਨਾਂ ਦੇ ਸਿਰ ਤੇ ਜੰਗ ਜਿੱਤੀ ਨਹੀਂ ਜਾ ਸਕਦੀ। ਬੀਜੇਪੀ ਭਰਮ ਭੁਲੇਖੇ 'ਚ ਹੈ। ਵੋਟਾਂ ਦੇਖੋ ਕਿੱਥੋਂ ਕਿੱਥੇ ਰਹਿ ਗਈਆਂ ਉਹਨਾਂ ਦੀਆਂ।
ਤੇ ਕਾਂਗਰਸ ਪਾਰਟੀ ਵੀ ਚੌਥੇ ਨੰਬਰ ਤੇ ਚਲੀ ਗਈ। ਤੇ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਤੋਂ ਬਿਨਾਂ ਪੰਜਾਬ ਦੇ ਵਿੱਚ ਲੋਕ ਕਿਸੇ ਹੋਰ ਪਾਰਟੀ ਨੂੰ ਪਸੰਦ ਕਰਦੇ ਨੇ। ਹਰਵਿੰਦਰ ਜੀ, ਅਸੀਂ ਕੰਮ ਬਹੁਤ ਕੀਤੇ ਨੇ। ਇਹ ਪੰਜਾਬ ਦੇ ਵਿੱਚ ਦੇਖੋ, ਵਿਰੋਧੀ ਪਾਰਟੀਆਂ ਸਾਡੇ ਖਿਲਾਫ ਪ੍ਰਚਾਰ ਕਰਦੀਆਂ ਨੇ, ਸਭ ਕੁਝ ਕਰਦੀਆਂ ਨੇ, ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ, ਜੋ ਕੰਮ ਅਸੀਂ ਕੀਤੇ ਆ ਉਹ ਬਿਨਾਂ ਕਿਸੇ ਪੱਖਪਾਤ ਤੋਂ ਕੀਤੇ ਆ। ਦੇਖੋ, 600 ਯੂਨਿਟ ਬਿਜਲੀ ਅਸੀਂ ਹਰੇਕ ਘਰ ਨੂੰ ਦਿੱਤੀ ਹੈ। ਲਗਭਗ 80-85% ਪਰਿਵਾਰ ਜਿਹੜੇ ਆ ਉਹਨੂੰ ਕਵਰ ਕੀਤਾ ਆ। ਉਹ ਤੋਂ ਬਾਅਦ ਜਿਹੜਾ ਅਸੀਂ ਬਾਕੀ ਕੰਮ ਕੀਤੇ ਨੇ, ਹੁਣ ਦੇਖੋ ਸੜਕ ਸੁਰੱਖਿਆ ਫੋਰਸ ਹੈ, ਉਹ ਸਾਡੀ ਪਾਰਟੀ ਨੇ, ਮੇਰੀ ਸਰਕਾਰ ਨੇ ਕੀਤੀ ਹੈ, ਕਦੇ ਕਿਤੇ ਹੋਈ ਨਹੀਂ। 17 ਟੋਲ ਪਲਾਜ਼ੇ ਜਿਹੜੇ ਨਜਾਇਜ਼ ਚੱਲ ਰਹੇ ਸੀ, ਜਿਨ੍ਹਾਂ ਨੂੰ ਇਹ ਲੁੱਟ ਰਹੇ ਸੀ ਲੋਕਾਂ ਨੂੰ, ਪੰਜਾਬੀਆਂ ਨੂੰ, ਪੰਜਾਬੀਆਂ ਦੀ ਵੋਟ ਲੈ ਕੇ, ਇਹ ਪੰਜਾਬ ਦੀਆਂ ਹਿਤੈਸ਼ੀ ਪਾਰਟੀਆਂ ਕਹਾਉਣ ਵਾਲੀਆਂ, ਭਾਵੇਂ ਉਹ ਅਕਾਲੀ ਦਲ ਸੀ ਜਾਂ ਕਾਂਗਰਸ ਪਾਰਟੀ ਸੀ, ਉਹ ਲੁੱਟ ਰਹੇ ਸੀ, ਅਸੀਂ ਬੰਦ ਕੀਤੇ ਆ। ਇਸ ਤੋਂ ਬਿਨਾਂ ਕਿੰਨੀਆਂ ਹੀ ਹੋਰ ਕੰਮ ਨੇ ਜਿਹੜੇ ਟਿਪਸ ਤੇ ਗਿਣਾਏ ਜਾ ਸਕਦੇ ਨੇ, ਵੱਡੇ ਕੰਮ ਨੇ, ਉਹ ਅਸੀਂ ਕੀਤੇ ਆ। ਹੁਣ ਥੋੜੇ ਸਮੇਂ ਦੇ ਵਿੱਚ ਅਸੀਂ ਦੇਣ ਜਾ ਰਹੇ ਹਾਂ ਹਰੇਕ ਪਰਿਵਾਰ ਨੂੰ 10 ਲੱਖ ਦੀ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ, ਕਿਸੇ ਦੀ ਉਹਦੇ ਉੱਤੇ ਤਾਂ ਲਗਭਗ 1000 ਹਸਪੀਟਲ ਅਸੀਂ ਕਵਰ ਕਰਨ ਜਾ ਰਹੇ ਹਾਂ। ਇਹ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਪਏ ਕੁਝ ਕਰੀ ਜਾਣ, ਲੇਕਿਨ ਲੋਕਾਂ ਨੂੰ ਜਿਨ੍ਹਾਂ ਨੂੰ ਮਿਲ ਰਹੀਆਂ ਨੇ ਉਹਨਾਂ ਨੂੰ ਪਤਾ ਹੈ। 24 ਘੰਟੇ ਜਿਹੜੀਆਂ ਮੋਟਰਾਂ ਸਾਡੀਆਂ ਇਸ ਸੀਜ਼ਨ ਦੇ ਵਿੱਚ ਜ਼ਿਮੀਂਦਾਰਾਂ ਦੀਆਂ ਚੱਲੀਆਂ ਨੇ। ਸਿਰਫ 8 ਘੰਟੇ ਬਿਜਲੀ ਦੇਣ ਦਾ ਸਪਲਾਈ ਦਾ ਸਾਡਾ ਵਾਅਦਾ ਸੀ। ਪੰਜਾਬ ਦੇ ਵਿੱਚ ਪਹਿਲੀ ਪਾਰਟੀ ਸਾਡੀ ਆਈ ਆ ਜਿਹਨੇ ਨਹਿਰੀ ਪਾਣੀ ਜਿਹੜਾ ਉਹ ਅੰਡਰਗਰਾਉਂਡ ਪਾਈਪਾਂ ਦੇ ਰਾਹੀਂ ਖੇਤਾਂ ਨੂੰ ਪਹੁੰਚਾਇਆ। ਸਿਰਫ 22% ਪਾਣੀ ਸੀ, ਰੌਲਾ ਪਾਈ ਜਾਂਦੇ ਸੀ ਉਹ ਸਾਡਾ ਪਾਣੀ ਫਲਾਣਾ ਲੈ ਗਿਆ, ਹਰਿਆਣਾ ਲੈ ਗਿਆ, ਢਿਮਕਾ ਲੈ ਗਿਆ, ਲੇਕਿਨ ਜਿਹੜਾ ਆਪਣਾ ਸੀ ਉਹਨੂੰ ਰੋਕਦੇ ਤੱਕ ਨਹੀਂ ਸੀ। ਸਾਡੀ ਸਰਕਾਰ ਨੇ ਕੰਮ ਕੀਤਾ। ਪਿਛਲੀਆਂ ਸਰਕਾਰਾਂ ਵੇਲੇ 22% ਜਿਹੜਾ ਪਾਣੀ ਯੂਜ਼ ਕੀਤਾ ਜਾਂਦਾ ਸੀ ਸਾਡੇ ਹਿੱਸੇ ਦਾ, ਲੇਕਿਨ ਸਾਡੀ ਸਰਕਾਰ ਹੈ ਕਿ ਲਗਭਗ 66% ਪਾਣੀ ਜਿਹੜਾ ਉਹ ਯੂਜ਼ ਹੋਣ ਲੱਗ ਗਿਆ ਤੇ ਅਸੀਂ ਉਹਨੂੰ 80-90% ਤੇ ਸਾਡੇ ਸਮੇਂ ਦੇ ਵਿੱਚ ਵਿੱਚ ਅਸੀਂ ਜ਼ਿਮੀਂਦਾਰਾਂ ਤੱਕ ਪਹੁੰਚਾ ਕੇ ਛੱਡਾਂਗੇ।
ਤੇ ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਲੋਕਾਂ ਨੇ ਜੋ ਵੋਟ ਪਾਈ ਹੈ ਇੱਕ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਪਾਈ ਹੈ?
ਬਿਲਕੁਲ, ਆਮ ਆਦਮੀ ਪਾਰਟੀ ਲੋਕਾਂ ਦੀ ਆਪਣੀ ਪਾਰਟੀ ਹੈ, ਲੋਕਾਂ ਦੀ ਆਪਣੀ ਸਰਕਾਰ ਹੈ ਤੇ ਆਪਣੀ ਸਰਕਾਰ ਨੇ ਜੋ ਕੰਮ ਲੋਕਾਂ ਦੇ ਹੱਕ ਦੇ ਵਿੱਚ ਕੀਤੇ ਨੇ, ਬਿਨਾਂ ਸ਼ੱਕ ਵਿਰੋਧੀ ਪਾਰਟੀਆਂ ਜਿੰਨਾ ਮਰਜ਼ੀ ਪ੍ਰਚਾਰ ਕਰ ਲੈਣ, ਲੇਕਿਨ ਜਿਨ੍ਹਾਂ ਨੂੰ ਸਹੂਲਤ ਮਿਲਦੀ ਹੈ, ਜਿਨ੍ਹਾਂ ਲਈ ਕੰਮ ਹੋਏ ਨੇ, ਅੱਜ ਆ ਹੁਣ ਮੇਰੀ ਮਾਰਕੀਟ ਕਮੇਟੀ ਸਰਹੰਦ ਫਤਿਹਗੜ੍ਹ ਸਾਹਿਬ ਆ, ਮੈਂ ਚੇਅਰਮੈਨ ਇੱਥੇ, ਤੇ ਮੈਂ ਦਿੱਤਾ 44.5 ਕਰੋੜ ਰੁਪਈਆ ਮਾਰਕੀਟ ਕਮੇਟੀ ਸਰਹੰਦ ਦਾ ਜਿਹੜਾ ਹੈ ਉਹ ਜਾਰੀ ਹੋਇਆ ਤੇ ਸੜਕਾਂ ਬਣ ਰਹੀਆਂ ਨੇ। 35 ਸੜਕਾਂ ਮਾਰਕੀਟ ਕਮੇਟੀ ਸਰਹੰਦ ਦੀਆਂ ਨੇ, 9 ਸੜਕਾਂ ਮਾਰਕੀਟ ਕਮੇਟੀ ਚਨਾਰਥਲ ਦੀਆਂ ਨੇ। ਹਲਕਾ ਫਤਿਹਗੜ੍ਹ ਸਾਹਿਬ ਦੇ ਵਿੱਚ 44 ਸੜਕਾਂ ਬਣ ਰਹੀਆਂ ਨੇ, 44.5 ਕਰੋੜ ਰੁਪਈਆ ਭਗਵੰਤ ਮਾਨ ਸਰਕਾਰ ਨੇ ਦਿੱਤਾ ਹੈ ਨਾ ਜੀ, ਬਣਾ ਰਹੇ ਆ। ਕਿਸੇ ਨੂੰ ਕੋਈ ਸ਼ਿਕਾਇਤ ਹੈ ਉਹਦੇ ਵਾਸਤੇ ਅਸੀਂ ਵਿਜੀਲੈਂਸ ਦੀ ਇੱਕ ਇਨਕੁਆਇਰੀ ਵੀ ਬਣਾਈ ਆ, ਨਾਲ ਬਣਾਇਆ ਸਾਰਾ ਵੀ ਤੁਸੀਂ ਕੰਪਲੇਂਟ ਕਰ ਸਕਦੇ ਹੋ ਤੁਰੰਤ ਉਹਦੀ। ਕਿਸੇ ਨੂੰ ਲੱਗਦਾ ਕਿ ਕਿਤੇ ਮਟੀਰੀਅਲ ਘੱਟ ਪੈ ਰਿਹਾ, ਸੜਕ ਨਹੀਂ ਬਣ ਰਹੀ, ਉਹਦੀ ਸ਼ਿਕਾਇਤ ਕਰੋ ਤੁਰੰਤ, ਮੇਰੇ ਤੱਕ ਪਹੁੰਚ ਕਰੋ, ਸਰਕਾਰ ਤੱਕ ਪਹੁੰਚ ਕਰੋ, ਕਿਸੇ ਤੱਕ ਕਰੋ, ਉਹਦੇ ਤੇ ਤੁਰੰਤ ਐਕਸ਼ਨ ਕਰਾਂਗੇ, ਕੋਈ ਹੇਰਾਫੇਰੀ ਨਹੀਂ ਚੱਲਣ ਦਿਆਂਗੇ। ਫਿਰ ਸਾਡੀ ਸਰਕਾਰ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸੜਕਾਂ ਵਾਸਤੇ ਕੀਤਾ ਕਿ ਅਗਲੇ 5 ਸਾਲਾਂ ਦੇ ਵਿੱਚ ਇੱਕ ਸਾਲ ਇਹ ਜਿਸ ਠੇਕੇਦਾਰ ਨੇ ਬਣਾਉਣੀ ਹੈ ਤੇ ਉਹ ਤੋਂ ਅੱਗੇ 4 ਸਾਲ ਉਹਦੀ ਮੇਨਟੇਨੈਂਸ, ਉਹਦੀ ਦੇਖ ਰੇਖ ਉਹਨੇ ਕਰਨੀ ਆ, ਟੋਆ ਪੈ ਗਿਆ ਜ਼ਿੰਮੇਵਾਰ ਉਹੀ ਠੇਕੇਦਾਰ ਹੋਊਗਾ।
ਉਹਦੀ ਪੇਮੈਂਟ ਅਸੀਂ ਹੁਣੇ ਹੀ ਕਰਤੀ।
ਜੀ, ਮੇਰਾ ਆਖਰੀ ਸਵਾਲ ਤੁਹਾਨੂੰ ਇਹ ਹੈ, ਜਿਵੇਂ ਆਮ ਆਦਮੀ ਪਾਰਟੀ ਨੇ ਸਾਰੀਆਂ ਪਾਰਟੀਆਂ ਨੂੰ ਪਿੱਛੇ ਛੱਡਤਾ ਤੇ ਭਾਜਪਾ ਸਭ ਤੋਂ ਪਿੱਛੇ ਰਹਿ ਗਈ, ਉਹਨੂੰ ਕਿਵੇਂ ਦੇਖਦੇ ਹੋ ਜੀ ਭਾਜਪਾ ਨੂੰ?
ਭਾਜਪਾ ਦਾ ਤਾਂ ਪੰਜਾਬ 'ਚ ਨਹੀਂ ਕੋਈ ਨਾਂ ਨਿਸ਼ਾਨ, ਉਹ ਤਾਂ ਐਵੇਂ ਮੁਫਤ ਦੀ ਜ਼ੋਰ ਲਾਉਂਦੇ ਨੇ, ਕੋਈ ਫਾਇਦਾ ਨਹੀਂ ਹੈ। ਉਹ ਕਈ ਹੁਣ ਮੈਂ ਚੈਨਲਾਂ ਤੇ ਸੁਣ ਰਿਹਾ ਸੀ ਜੀ, ਗਾਂਹ ਨੂੰ ਅਕਾਲੀ ਤੇ ਭਾਜਪਾ ਇਕੱਠੇ ਹੋ ਜਾਣ, ਦੋਵਾਂ ਨੂੰ ਰਲਾ ਕੇ ਵੀ ਸਾਡੇ ਕੈਂਡੀਡੇਟ ਜਿੰਨੀਆਂ ਵੋਟਾਂ ਨਹੀਂ ਬਣਦੀਆਂ। ਦੇਖੋ ਕਿੱਥੇ ਬਣਦੀ ਹੈ ਗੱਲ, ਨਹੀਂ ਬਣਨੀ ਉਹ ਗੱਲ। ਸੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿੰਦਾਬਾਦ ਸੀ, ਹੈ ਤੇ ਅੱਗੇ ਵੀ ਰਹੇਗੀ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਕੀਮਤੀ ਸਮਾਂ ਦਿੱਤਾ।
ਧੰਨਵਾਦ ਜੀ, ਸ਼ੁਕਰੀਆ।
ਸੋ ਸਾਨੂੰ ਦਿਓ ਇਜਾਜ਼ਤ, ਧੰਨਵਾਦ।